ਇਹ ਰੁੱਤਾਂ ਮੁੜ ਮੁੜ ਆਉਂਦੀਆਂ ਨੇ, ਇਹ ਰੁੱਤਾਂ ਮੁੜ ਮੁੜ ਆਉਂਦੀਆਂ ਨੇ, ਖੋਹ ਤੜਪ ਦਿਲਾਂ ਨੂੰ ਪਾਉਂਦੀਆਂ ਨੇ। ਇਹ ਤੀਰ ਅਵੱਜੇ ਇਸ਼ਕੇ ਦੇ, ਕੁਝ ਜਿੰਦਾਂ ਹਿਜਰ ਜਿਉਂਦੀਆਂ ਨੇ। ਕੀ ਸੱਜਣਾ ਦੱਸ ਮਜਬੂਰੀਆਂ ਨੇ, ਕਿਉਂ ਵਤਨੋਂ ਪਾਈਆਂ ਦੂਰੀਆਂ ਨੇ। ਕੀ ਸੱਜਣਾ ਦੱਸ ਮਜਬੂਰੀਆਂ ਨੇ, ਕਿਉਂ ਵਤਨੋਂ ਪਾਈਆਂ ਦੂਰੀਆਂ ਨੇ। ਪੜ੍ਹ ਕਲਮ ਤੂੰ ਰਾਂਝੇ ਹੀਰਾਂ ਦੀ, ਤੇ ਜੋ ਇਸ਼ਕੇ ਵਾਲੀਆਂ ਚੂਰੀਆਂ ਨੇ। ਕਸਤੂਰੀ ਵਾਂਗ ਮੈਂ ਲੱਭਣ ਜਾਵਾਂ, ਅਰਸ਼ ਵਿਖੜੇ ਪੈਂਡੇ ਤੁਰਦੀ ਆਵਾਂ। ਕਸਤੂਰੀ ਵਾਂਗ ਮੈਂ ਲੱਭਣ ਜਾਵਾਂ, ਅਰਸ਼ ਵਿਖੜੇ ਪੈਂਡੇ ਤੁਰਦੀ ਆਵਾਂ। ਕੀ ਲਿਖਦਾਂ ਕਲਮਾਂ ਅੰਦਰ ਮੈਂ, ਹਰ ਪਲ ਸੱਜਣ ਤੇਰੇ ਝੋਰੇ ਖਾਵਾਂ, ਹਰ ਪਲ ਸੱਜਣ ਤੇਰੇ ਝੋਰੇ ਖਾਵਾਂ।